ਦੋਸਤੋ, ਸਵਾਗਤ ਹੈ ਤੁਹਾਡਾ Satwinder Rajpal Sikhwala page ਦੇ ਵਿੱਚ। ਅੱਜ ਮੈਂ ਤੁਹਾਨੂੰ ਜਿਹੜੀ ਜਗ੍ਹਾ ਲੈ ਕੇ ਆਇਆ, ਇਹ ਸਾਡੇ ਪਿੰਡ ਦੀ ਸਭ ਤੋਂ ਪੁਰਾਣੀ ਜਗ੍ਹਾ ਹੈ। ਤੇ ਸੋਚੋਗੇ ਕਿ ਜਗ੍ਹਾ ਤਾਂ ਨਵੀਂ ਹੈ ਤੇ ਪੁਰਾਣੀ ਕਿਵੇਂ ਹੋਈ। ਇੱਥੇ ਕਿਸੇ ਵੇਲੇ ਇੱਕ ਦਰਵਾਜ਼ਾ ਸੀ ਜਿਹੜਾ ਬੜਾ ਸ਼ਾਨਦਾਰ ਹੁੰਦਾ ਸੀ। ਕਾਫੀ ਦੇਰ ਪਹਿਲਾਂ ਸਾਡੇ ਬਜ਼ੁਰਗਾਂ ਨੇ ਬਣਾਇਆ ਸੀਗਾ, ਬਾਬੇ ਮਹਾਂ ਸਿੰਘ ਨੇ, ਤੇ ਜਿੱਥੋਂ ਸਾਡੇ ਪਿੰਡ ਦੀ ਮੋਹੜੀ ਗੱਡੀ ਗਈ ਹੈ। ਸਾਡਾ ਪਿੰਡ ਸਿੱਖਵਾਲਾ ਇੱਥੋਂ ਹੀ ਬੱਝਿਆ ਸੀ, ਇਸ ਦਰਵਾਜ਼ੇ ਦੇ ਵਿੱਚੋਂ ਹੀ। ਬਾਬਾ ਮਹਾਂ ਸਿੰਘ ਜੀ ਨੇ ਇੱਥੇ ਮੋਹੜੀ ਗੱਡੀ ਤੇ ਇੱਥੇ ਇੱਕ ਦਰਵਾਜ਼ਾ ਬਣਾਇਆ। ਉਸ ਦਰਵਾਜ਼ੇ ਦੀ ਫੋਟੋ ਤੁਹਾਨੂੰ ਮੈਂ ਦਿਖਾ ਰਿਹਾ। ਇਸ ਤਰ੍ਹਾਂ ਦਾ ਦਰਵਾਜ਼ਾ ਸੀ ਉਹ। ਕੁਛ ਵਜ੍ਹਾ ਕਰਕੇ ਦੋਸਤੋ ਦਰਵਾਜ਼ਾ ਉਹ ਢਹਿ ਗਿਆ ਸੀ। ਸਮੇਂ ਦੇ ਹਿਸਾਬ ਨਾਲ ਕਾਫੀ ਸਮਾਂ ਹੋ ਗਿਆ ਸੀ ਬਣੇ ਨੂੰ। ਅਗਲੀ ਕੰਧ ਬਾਕੀ ਰਹਿ ਗਈ ਸੀਗੀ, ਇਸ ਕਰਕੇ ਉਸ ਦਰਵਾਜ਼ੇ ਨੂੰ ਢਾਹ ਦਿੱਤਾ ਗਿਆ ਤੇ ਨਵੇਂ ਸਿਰਿਓਂ ਉਸ ਦਰਵਾਜ਼ੇ ਨੂੰ ਬਣਾਉਣ ਦੀ ਮੁਹਿੰਮ ਜਿਹੜੀ ਆਰੰਭੀ ਗਈ ਹੈ ਨਗਰ ਨਿਵਾਸੀਆਂ ਵੱਲੋਂ। ਦਰਵਾਜ਼ੇ ਦਾ ਗੇਟ ਇੱਥੇ ਸੀ, ਇੱਧਰੋਂ ਆਉਣ ਦਾ ਰਸਤਾ ਸੀ ਤੇ ਇੱਧਰ ਨੂੰ ਜਾਂਦੇ ਸਾਰੇ। ਭੀੜੀ ਗਲੀ ਹੈ ਜਿਹੜੀ, ਇਹ ਬਹੁਤ ਪੁਰਾਣੀ ਹੈ। ਜਿਉਂ ਦਾ ਨਗਰ ਵਸਿਆ ਉਦੋਂ ਦੀ ਇਹ ਗਲੀ ਹੈ। ਇੱਧਰ ਘਰ ਬਣੇ ਹੋਏ ਆ ਪੁਰਾਣੇ, ਜਿਨ੍ਹਾਂ ਦੇ ਵਿੱਚ ਉਸ ਵੇਲੇ ਬਾਬੇ ਮਹਾਂ ਸਿੰਘ ਦੇ ਬੇਟੇ ਕਿਸ਼ਨ ਸਿਉਂ ਤੇ ਬਿਸ਼ਨ ਸਿਉਂ ਰਹਿੰਦੇ ਸੀ ਤੇ ਉਹਨਾਂ ਦੇ ਪਰਿਵਾਰ ਰਹਿੰਦੇ ਸੀ। ਇਹ ਦਰਵਾਜ਼ਾ ਬਹੁਤ ਸ਼ਾਨਦਾਰ ਬਣਿਆ ਹੋਇਆ ਸੀਗਾ, ਕਾਫੀ ਵੱਡਾ ਸੀ। ਵਿੱਚ ਜਿਹੜੀਆਂ ਬੁਰਜੀਆਂ ਲੱਗੀਆਂ ਸੀ ਉਹ ਅੱਠ ਚੁੰਡੀਆਂ ਸੀ, ਬੜੀਆਂ ਸੋਹਣੀਆਂ ਸੀਗੀਆਂ। ਬੜਾ ਉੱਚਾ ਸੀ, ਛੱਤ ਬੜੀ ਉੱਚੀ ਸੀ, ਵਿੱਚ ਵੱਡੀਆਂ ਵੱਡੀਆਂ ਲਟੈਣਾਂ ਪਾਈਆਂ ਹੋਈਆਂ ਸੀ ਤੇ ਬਹੁਤ ਹੀ ਖੂਬਸੂਰਤ ਬਣਿਆ ਹੋਇਆ ਸੀ। ਆਹ ਜਿਹੜੀ ਚੁੰਡ ਹੈ, ਇੱਥੇ ਦੱਸਦੇ ਆ ਬਾਬਾ ਜੀ ਨੇ ਮੋਹੜੀ ਗੱਡੀ ਸੀ ਤੇ ਉਸ ਤੋਂ ਬਾਅਦ ਇਹ ਦਰਵਾਜ਼ਾ ਬਣਾਇਆ ਗਿਆ ਸੀ। ਆਹ ਜਿਹੜੀਆਂ ਤੁਸੀਂ ਇੱਟਾਂ ਦੇਖ ਰਹੇ ਹੋ, ਉਸੇ ਦਰਵਾਜ਼ੇ ਦੀਆਂ ਜਿਹੜੀਆਂ ਪਈਆਂ ਛੋਟੀਆਂ ਛੋਟੀਆਂ ਇੱਟਾਂ, ਅੱਜ ਤੋਂ 200 ਸਾਲ ਪੁਰਾਣੀਆਂ, ਜਦੋਂ ਕਿ ਬਾਬਾ ਜੀ ਨੇ ਇਹ ਪਿੰਡ ਸਿੱਖਵਾਲੇ ਦਾ ਮੁੱਖ ਦਰਵਾਜ਼ਾ ਬਣਾਇਆ ਸੀ। ਆਹ ਪੁਰਾਣੇ ਘਰ ਤੇ ਪੁਰਾਣੀ ਗਲੀ, ਜਿਸ ਦੇ ਵਿੱਚ ਬਾਬਾ ਜੀ ਦਾ ਸਾਰਾ ਪਰਿਵਾਰ ਰਹਿੰਦਾ ਸੀ। ਇਹਨਾਂ ਗਲੀਆਂ ਬਾਰੇ ਮੈਂ ਤੁਹਾਨੂੰ ਅੱਡ ਵੀਡੀਓ ਬਣਾ ਕੇ ਸਾਰਾ ਕੁਝ ਦੱਸੂੰਗਾ। ਜਿੱਥੇ ਕਿ ਦਰਵਾਜ਼ਾ ਅੰਦਰੋਂ ਬਹੁਤ ਖੂਬਸੂਰਤ ਬਣਿਆ ਹੋਇਆ ਸੀ, ਉਸੇ ਤਰ੍ਹਾਂ ਹੀ ਜਿਹੜਾ ਦਰਵਾਜ਼ੇ ਦਾ ਗੇਟ ਸੀ, ਬਹੁਤ ਹੀ ਸ਼ਾਨਦਾਰ ਬਣਾਇਆ ਹੋਇਆ ਸੀ। ਇੱਥੇ ਦਰਵਾਜ਼ੇ ਦਾ ਗੇਟ ਸੀਗਾ ਜਿਹੜਾ ਬਹੁਤ ਹੀ ਸ਼ਾਨਦਾਰ ਡਾਟਦਾਰ ਬਣਿਆ ਹੋਇਆ ਸੀ ਤੇ ਦਰਵਾਜ਼ੇ ਦੇ ਦੋਵੇਂ ਪਾਸੇ ਚੌਂਕੜੀਆਂ ਬਣੀਆਂ ਹੋਈਆਂ ਸੀ ਬੈਠਣ ਨੂੰ।
ਦਰਵਾਜ਼ੇ ਦੇ ਬਾਹਰ ਇੱਥੇ ਸੱਜਣ ਬੈਠੇ ਰਹਿੰਦੇ ਸੀ, ਲੋਕ ਬੈਠੇ ਰਹਿੰਦੇ ਸੀ। ਆਏ ਗਏ ਨੂੰ ਪੁੱਛ ਗਿੱਛ ਕਰਕੇ ਅੰਦਰ ਜਾਣ ਦਿੱਤਾ ਜਾਂਦਾ ਸੀ ਤੇ ਰਾਤ ਨੂੰ ਇਹ ਦਰਵਾਜ਼ਾ ਬੰਦ ਕਰ ਦਿੱਤਾ ਜਾਂਦਾ ਸੀ ਤਾਂ ਜੋ ਕੋਈ ਬਾਹਰੀ ਬੰਦਾ ਨਾ ਆ ਸਕੇ। ਪੁਰਾਣੇ ਸਮੇਂ ਦੇ ਚੋਰੀਆਂ ਚਕਾਰੀਆਂ ਜ਼ਿਆਦਾ ਹੁੰਦੀਆਂ ਸੀ, ਇਸ ਲਈ ਇਹ ਦਰਵਾਜ਼ੇ ਹੀ ਸੁਰੱਖਿਆ ਦੇ ਮੁੱਖ ਸਾਧਨ ਹੁੰਦੇ ਸੀਗੇ। ਇਸ ਲਈ ਦੋਸਤੋ, ਦਰਵਾਜ਼ਾ ਹੁਣ ਇਹ ਫਿਰ ਤੋਂ ਬਣਾ ਰਹੇ ਆ ਪਿੰਡ ਵਾਲੇ ਸਾਰੇ ਰਲ ਮਿਲ ਕੇ, ਤੇ ਦਰਵਾਜ਼ਾ ਜਿਵੇਂ ਜਿਵੇਂ ਬਣਦਾ ਜਾਊਗਾ ਤੁਹਾਨੂੰ ਆ ਵੀਡੀਓ ਸ਼ੇਅਰ ਕਰਦਾ ਰਹੂੰਗਾ ਤੇ ਹੋਰ ਤੁਹਾਨੂੰ ਜਾਣਕਾਰੀ ਦਿੰਦਾ ਰਹੂੰਗਾ ਕਿ ਦਰਵਾਜ਼ਾ ਕਿੰਨਾ ਬਣ ਗਿਆ, ਕੀ ਇਹਦਾ ਬਾਕੀ ਇਤਿਹਾਸ ਹੈ, ਸਾਰਾ ਕੁਝ ਤੁਹਾਨੂੰ ਦੱਸੂੰਗਾ। ਇੱਕ ਦਿਨ ਤੁਹਾਨੂੰ ਉਹ ਵੀ ਗਲੀਆਂ ਦਿਖਾਊਂਗਾ ਜਿਹੜੀਆਂ ਪਿੰਡ ਦੀਆਂ ਭੀੜੀਆਂ ਗਲੀਆਂ ਤੇ ਜਿੱਥੋਂ ਕਿਸੇ ਵੀ ਪਿੰਡ ਦੀ ਸ਼ੁਰੂਆਤ ਹੁੰਦੀ ਹੈ, ਉਹਦੀ ਨਿਸ਼ਾਨੀ ਕੀ ਹੁੰਦੀ ਹੈ, ਉਹਦੇ ਬਾਰੇ ਵੀ ਜਾਣਕਾਰੀ ਦੇਊਂਗਾ। ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਦੋਸਤੋ ਸ਼ੇਅਰ ਕਰ ਦਿਓ। ਖਾਸ ਕਰਕੇ ਮੇਰੇ ਗਰਾਈਆਂ ਨੂੰ ਬੇਨਤੀ ਹੈ, ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਸਾਡੇ ਬਜ਼ੁਰਗਾਂ ਦੀ ਵਿਰਾਸਤ ਨੂੰ ਮੁੜ ਸੁਰਜੀਤ ਕੀਤਾ ਜਾ ਰਿਹਾ ਹੈ, ਜਿਹੜਾ ਕਿ ਬਹੁਤ ਚੰਗਾ ਉੱਦਮ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਤੁਹਾਡਾ ਧੰਨਵਾਦ ਹੋਊਗਾ। Satwinder Rajpal Sikhwala ਪੇਜ ਨੂੰ ਫੋਲੋ ਕਰ ਲਿਓ। ਬਹੁਤ ਬਹੁਤ ਸ਼ੁਕਰੀਆ ਦੋਸਤੋ।